ਲਓ ਜੀ, ਅੱਜ ਦੂਜੇ ਦਿਨ ਆਪਾਂ ਨੇ ਗੱਡੀ ਕਰ ਲਈ ਹੈ ਜੀ ਕਿਰਾਏ ਤੇ, ਔਰ ਅੱਜ ਚੱਲੇ ਹਾਂ ਜੀ ਭਗਤ ਨਾਮਦੇਵ ਜੀ ਦੇ ਮੰਦਿਰ ਔਰ ਉਹਨਾਂ ਦਾ ਪੁਸ਼ਤੈਨੀ ਮਕਾਨ ਦੇਖਣ। ਤੇ ਉਹ ਨੰਦੇੜ ਸਾਹਿਬ ਤੋਂ ਤਕਰੀਬਨ ਇੱਕ ਸੌ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ, ਯਾਨੀ ਕਿ ਢਾਈ ਕੁ ਘੰਟੇ ਦੀ ਹੈਗੀ ਹੈ ਜੀ। ਤੇ ਰਸਤੇ ਦੇ ਵਿੱਚ ਵੀ ਆਪਾਂ ਜੋ ਵੀ ਆਪਣਾ ਧਾਰਮਿਕ ਸਥਾਨ ਆਏਗਾ, ਉਹਦੇ ਦਰਸ਼ਨ ਕਰਦੇ ਜਾਵਾਂਗੇ। ਤੇ ਇਹ ਸ਼ਹਿਰ ਦੇ ਵਿੱਚ ਹੈ, ਨੰਦੇੜ ਸ਼ਹਿਰ ਦੇ ਵਿੱਚ ਨੂੰ ਹੋ ਕੇ ਆਪਾਂ ਲੰਘ ਰਹੇ ਹਾਂ, ਔਰ ਬੱਦਲਵਾਈ ਤੇ ਮੀਂਹ ਦਾ ਮੌਸਮ ਇੱਥੇ ਬਣਿਆ ਹੋਇਆ ਇਸ ਵਾਰ। ਤੇ ਕੋਈ ਇੱਥੇ ਮਤਲਬ ਇਹ ਨਹੀਂ ਹੈਗੀ ਵੀ ਧੁੱਪ ਵਗੈਰਾ, ਤੇ ਸੂਰਜ ਤਾਂ ਇੱਥੇ ਕਦੇ ਦੇਖਿਆ ਨਹੀਂ ਅਸੀਂ ਦੋ ਦਿਨਾਂ 'ਚ ਹੁਣ। ਤੇ ਲਓ ਜੀ, ਨੰਦੇੜ ਸ਼ਹਿਰ ਦੇ ਵਿੱਚ ਦੀ ਹੋ ਕੇ ਗੁਜ਼ਰ ਰਹੇ ਹਾਂ ਆਪਾਂ। ਤੇ ਇਸ ਤੋਂ ਬਾਅਦ ਆਪਾਂ ਪਹੁੰਚਾਂਗੇ ਬਾਸਮਤ ਸ਼ਹਿਰ। ਬਾਸਮਤ ਸ਼ਹਿਰ ਦੇ ਵਿੱਚ ਵੀ ਗੁਰਦੁਆਰਾ ਬਣਿਆ ਵਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਆ ਗਿਆ ਜੀ ਆਹ ਗੁਰਦੁਆਰਾ ਸਾਹਿਬ ਬਾਸਮਤ ਸ਼ਹਿਰ ਦੇ ਵਿੱਚ।
ਹੈਗਾ ਜੀ ਗੁਰਦੁਆਰਾ ਦਮਦਮਾ ਸਾਹਿਬ ਬਾਸਮਤ ਸ਼ਹਿਰ 'ਚ।
ਤੇ ਸਾਰੀ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਦੀ ਆ ਤੇ ਆਪਣਾ ਦਰਸ਼ਨ ਕਰਨ ਲਈ
ਬਾਹਰ ਬਾਹਰ ਆ ਬਾਸਮਤ ਸ਼ਹਿਰ ਵੀ ਕਾਫੀ ਵੱਡਾ। ਤੇ ਹੁਣ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਦਮਦਮਾ ਸਾਹਿਬ, ਤੇ ਇੱਥੋਂ ਦਰਸ਼ਨ ਕਰਕੇ ਅੱਗੇ ਜਾਵਾਂਗੇ ਭਗਤ ਨਾਮਦੇਵ ਜੀ ਦੇ ਮੰਦਰ।
ਪਹੁੰਚ ਚੁੱਕੇ ਜੀ ਆਪਾਂ ਬਾਹਰ। ਆਪਣਾ ਕਾਫੀ ਗੱਡੀਆਂ, ਕਿਉਂਕਿ ਲੋਕਲ ਜਿੰਨੀ ਵੀ ਸੰਗਤ ਹੁੰਦੀ ਆ, ਉਹ ਆਲੇ ਦੁਆਲੇ ਦੇ ਸਾਰੇ ਗੁਰਦੁਆਰੇ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਦੀ ਹੈ ਜੀ।
ਇੱਧਰ ਸਲਾਹ ਬਣ ਗਈ ਅੱਜ ਮੇਨ ਗੁਰਦੁਆਰਾ ਸਾਹਿਬ ਹਜ਼ੂਰ ਸਾਹਿਬ ਮੱਥਾ ਟੇਕ ਕੇ ਆਪਾਂ ਭਗਤ ਨਾਮਦੇਵ ਜੀ ਦੇ ਮੰਦਰ ਵੱਲ ਨੂੰ ਹੋ ਤੁਰੇ। ਰਸਤੇ ਦੇ ਵਿੱਚ ਬਾਂਸਮਤ ਸ਼ਹਿਰ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਵੀ ਚਲੋ ਦਰਸ਼ਨ ਕਰ ਲੈਂਦੇ ਆ, ਸਾਰੀ ਸੰਗਤ ਇੱਥੇ ਆਉਂਦੀ ਆ।
ਤੇ ਆ ਬਾਸਮਤ ਗੁਰਦੁਆਰਾ ਸਾਹਿਬ ਹੈ ਜੀ ਬਾਸਮਤ ਦੇ ਵਿੱਚ।
ਤੇ ਬਾਕੀ ਇਹਦਾ ਇਤਿਹਾਸ ਦੇਖਾਂਗੇ ਕੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ।
ਇਹ ਇਮਾਰਤ ਆ ਜੀ, ਬੜੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ ਗੁਰਦੁਆਰਾ ਸਾਹਿਬ ਦੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਅੰਦਰ ਜਾਵਾਂਗੇ, ਮੱਥਾ ਟੇਕਾਂਗੇ ਔਰ ਆਪਣਾ ਜੀਵਨ ਸਫਲਾ ਕਰਾਂਗੇ।
ਚਲੋ ਜੀ, ਮੱਥਾ ਟੇਕਾਂਗੇ ਆਪਾਂ ਪਹਿਲਾਂ ਅੰਦਰ ਇਹਦੇ।
ਬਾਬਾ ਨਿਧਾਨ ਸਿੰਘ ਜੀ ਦੀਆਂ ਬੱਸਾਂ ਵੀ ਚੱਲਦੀਆਂ ਨੇ, ਰਹਿੰਦੀਆਂ ਨੇ ਸਟੇਸ਼ਨਾਂ 'ਤੇ ਤੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ। ਤੇ ਅੱਜ ਇਹ ਗੋਲਫ ਖੁੱਲ੍ਹੀ ਹੋਣੀ ਹੈ, ਲੋਕ ਗਿਣਤੀ ਕਰ ਰਹੇ ਨੇ ਜੀ ਗੋਲਫ ਦੀ ਕਮੇਟੀ ਵਾਲੇ। ਤੇ ਆਪਾਂ ਨੇ ਮੱਥਾ ਟੇਕ ਕੇ ਆਪਣਾ ਦੇਖ ਲਈ ਜੀ। ਤੇ ਕੁਛ ਦੇਰ ਲਈ ਆਪਾਂ ਨੇ ਇੱਥੇ ਬੈਠ ਕੇ ਆਪਣਾ ਦੇਖਿਆ ਤੇ ਜਾਣਕਾਰੀ ਲਈ। ਫਿਰ ਉਸ ਤੋਂ ਬਾਅਦ ਆਪਾਂ ਚੱਲੇ ਜੀ ਭਗਤ ਨਾਮਦੇਵ ਜੀ ਦੇ ਮੰਦਰ ਔਰ ਉਹਨਾਂ ਦੇ ਪੁਰਾਤਨ ਘਰ ਜਿੱਥੇ ਉਹ ਰਹਿੰਦੇ ਸੀ, ਉਹਦੇ ਦਰਸ਼ਨ ਕਰਨ। ਤੇ ਰਸਤੇ ਦੇ ਵਿੱਚ ਪਹਾੜ ਨੁਮਾ ਲੱਗਦੀਆਂ ਨੇ ਛੋਟੀ ਛੋਟੀਆਂ, ਵੱਡੇ ਪਹਾੜ ਤਾਂ ਨਹੀਂ ਹੈਗੇ। ਬੜੇ ਹੀ ਮਨਮੋਹਕ ਦ੍ਰਿਸ਼ ਨੇ ਰਸਤੇ ਦੇ। ਤੇ ਆਪਾਂ ਜਾ ਕੇ ਬਾਰਡਰ ਤੇ ਦੇਖ ਸਕਦੇ ਹੋ ਰਸਤੇ ਦਾ ਦ੍ਰਿਸ਼ ਜੀ, ਬਹੁਤ ਸੋਹਣਾ ਪਹਾੜੀ ਏਰੀਏ ਦਾ ਏਰੀਆ। ਚੱਲ ਰਹੇ ਹਾਂ ਆਪਾਂ, ਚਲੋ ਕਰਾਂਗੇ ਅੱਗੇ, ਕਿਉਂਕਿ ਥੋੜ੍ਹਾ ਅੱਗੇ ਲੰਬਾ ਸਫ਼ਰ ਆ। ਅਤੇ ਨੰਦੇੜ ਤੋਂ ਬਾਸਵਾਂ ਤੱਕ ਦਾ ਤਾਂ ਦਸ ਪੰਦਰਾਂ ਕਿਲੋਮੀਟਰ ਦਾ ਹੀ ਸੀ ਫਾਸਲਾ, ਅਤੇ ਇਸ ਤੋਂ ਬਾਅਦ ਅੱਗੇ ਥੋੜ੍ਹਾ ਲੰਬਾ ਜੀ। ਔਰ ਹੁਣ ਪਹੁੰਚ ਜਾਂਗੇ ਆਪਾਂ ਜੀ ਆਪਣਾ ਨਾਮਦੇਵ ਜੀ ਦੇ ਮੰਦਿਰ ਦੇ ਵਿੱਚ, ਜਿੱਥੇ ਇੱਥੇ ਇਹਨਾਂ ਨੇ ਭਗਤੀ ਕੀਤੀ ਹੈ ਜੀ, ਕਈ ਸਾਲ ਆਪਣੀ ਤਪੱਸਿਆ ਕੀਤੀ ਹੈ ਭਗਤ ਨਾਮਦੇਵ ਜੀ ਨੇ। ਅਤੇ ਬਹੁਤ ਹੀ ਆਲੀਸ਼ਾਨ ਅਤੇ ਸੋਹਣਾ ਮੰਦਿਰ ਬਣਾਇਆ ਹੋਇਆ ਜੀ। ਹੁਣ ਕਰ ਰਹੇ ਹਾਂ ਜੀ ਆਪਾਂ ਅੰਦਰ ਜਾ ਕੇ ਇਹਦੇ ਦਰਸ਼ਨ ਕਰਾਂਗੇ ਮੰਦਿਰ ਦੇ। ਅਤੇ ਆਲਾ ਦੁਆਲਾ ਵੀ ਬਿਲਕੁਲ ਬਹੁਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਮੰਦਿਰ, ਕਾਫੀ ਦੂਰ ਤੱਕ ਇਹਦੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ। ਔਰ ਇਹਦੇ ਬੈਕ ਸਾਈਡ 'ਤੇ ਨਦੀ ਵਗਦੀ ਹੈ ਜੀ, ਆਹ ਦੇਖੋ। ਅਤੇ ਬੈਕ ਸਾਈਡ 'ਤੇ ਵੀ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਜੀ, ਇਹਦੀ ਵੀ ਮਾਨਤਾ ਜੀ। ਹੁਣ ਆਪਾਂ ਮੰਦਿਰ ਦੇ ਅੰਦਰ ਜਾਵਾਂਗੇ ਜੀ, ਦਰਸ਼ਨ ਕਰਾਂਗੇ ਮੰਦਿਰ ਦੇ। ਅਤੇ ਆਪਾਂ ਅੰਦਰ ਜਾ ਕੇ ਦੇਖਾਂਗੇ ਵੀ ਕਿਵੇਂ ਆਪਣਾ ਇਹਦਾ ਪ੍ਰਬੰਧ ਵਗੈਰਾ ਚੱਲ ਰਿਹਾ ਜੀ। ਲਓ ਜੀ, ਅੰਦਰ ਆ ਚੁੱਕੇ ਆਪਾਂ। ਇਹ ਭਗਤ ਨਾਮਦੇਵ ਦੀ ਗਿਟਾਰ ਹੈ ਜੀ, ਜਿਹੜੇ ਕਿ ਉਹ ਇੱਕ ਲੱਤ ਦੇ ਸਹਾਰੇ ਖੜ੍ਹ ਕੇ ਵਜਾਉਂਦੇ ਹੁੰਦੇ ਸੀ ਜਦੋਂ ਆਪਣੀ ਉਹ ਕਰਦੇ ਸੀ, ਅਤੇ ਇੱਕ ਲੱਤ ਦੇ ਸਹਾਰੇ ਖੜ੍ਹ ਕੇ ਉਹ ਇਹ ਗਿਟਾਰ ਵਜਾਉਂਦੇ ਹੁੰਦੇ ਸੀ। ਆਹ ਦੇਖੋ ਮੰਦਿਰ ਦੇ ਅੰਦਰ ਜੀ ਬਹੁਤ ਹੀ ਵਧੀਆ ਕਲਾਕਾਰਾਂ ਨੇ ਆਪਣੀ ਕਿਰਤੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਜੀ, ਬਹੁਤ ਵਧੀਆ ਬਿਲਡਿੰਗ ਹੈ ਜੀ ਅੰਦਰੋਂ। ਅਤੇ ਕੁਛ ਘੰਟੇ ਲਈ, ਦੋ ਜਾਂ ਤਿੰਨ ਘੰਟੇ ਦੀ ਐਵੇਂ ਗਿਟਾਰ ਭਗਤ ਨਾਮਦੇਵ ਜੀ ਦੇ ਦਰਸਾਏ ਅਨੁਸਾਰ ਇੱਥੇ ਖੜ੍ਹੇ ਰਹਿੰਦੇ ਨੇ ਜੀ। ਇੱਥੇ ਜੋ ਵੀ ਸੇਵਕ ਨੇ ਵਾਰੋ ਵਾਰੀ ਇੱਥੇ ਅੱਠ ਦਾ ਅੱਠ ਤੋਂ ਦਸ ਜਣੇ ਬੈਠੇ ਸੀ, ਜਿਹੜੇ ਕਿ ਕਹਿੰਦੇ ਅਸੀਂ ਵਾਰੋ ਵਾਰੀ ਦੋ ਜਾਂ ਤਿੰਨ ਘੰਟੇ ਜਿੰਨੀ ਦੇਰ ਵੀ ਕੋਈ ਖੜ੍ਹ ਸਕਦਾ, ਇਹ ਗਿਟਾਰ ਲੈ ਕੇ ਖੜ੍ਹਦੇ ਨੇ ਜੀ। ਦੇਖੋ ਇੰਨਾ ਇਹਨਾਂ ਲੋਕਾਂ ਦੇ ਵਿੱਚ ਸ਼ਰਧਾ ਜੀ ਭਗਤ ਨਾਮਦੇਵ ਦੇ ਪ੍ਰਤੀ।
ਤੇ ਬਹੁਤ ਹੀ ਉੱਚ ਕੋਟੀ ਦੇ ਸੰਤ ਹੋਏ ਨੇ ਭਗਤ ਨਾਮਦੇਵ ਜੀ। ਤੇ ਕਰੋ ਜੀ ਦਰਸ਼ਨ। ਇਹ ਬਾਬਾ ਜੀ ਦਾ ਘਰ ਹੈ ਜੀ ਭਗਤ ਨਾਮਦੇਵ ਜੀ, ਥੋੜ੍ਹੀ ਮੰਦਿਰ ਤੋਂ ਦੂਰ ਹਟ ਕੇ ਪਿੰਡ ਦੇ ਵਿੱਚ। ਆਹ ਦੇਖੋ, ਥੋੜ੍ਹਾ ਜਿਹਾ ਹਿੱਸਾ ਬਚਿਆ ਜੀ। ਇਹ ਮਕਾਨ ਆ ਜਿਹੜਾ ਕੋਈ ਫਿਰੋਜ਼ਪੁਰ ਦੀ ਮੀਆਂ ਬੀਬੀ ਆਏ ਸੀ ਦਰਸ਼ਨ ਕਰਨ, ਉਹਨਾਂ ਨੇ ਜਦੋਂ ਪਤਾ ਕਰਿਆ ਤੇ ਇਹ ਉਹਨਾਂ ਨੇ ਚਾਰ ਪੰਜ ਗੁਣਾ ਰਕਮ ਵੱਧ ਦੇ ਕੇ ਬਜ਼ਾਰੀ ਮੁੱਲ ਤੋਂ ਇਹ ਘਰ ਖਰੀਦਿਆ ਸੀ ਬੜੀ ਮੁਸ਼ਕਲ ਨਾਲ। ਤੇ ਬਸ ਭਗਤ ਨਾਮਦੇਵ ਜੀ ਦੀ ਜਿੱਥੇ ਇਹ ਬਣਿਆ ਹੋਇਆ ਜੀ, ਛੋਟੀ ਜਿਹੀ ਕੋਠੀ ਜਿੱਥੇ ਭਗਤੀ ਕਰਿਆ ਕਰਦੇ ਸੀ, ਉਹੀ ਬਚੀ ਹੈ ਜੀ। ਬਾਕੀ ਮਕਾਨ ਤਾਂ ਉਹਨਾਂ ਨੇ ਢਾਹ ਕੇ ਬਣਾ ਲਿਆ ਸੀ, ਬਾਕੀ ਛੋਟੀ ਜਿਹੀ ਕੋਠੀ ਬਣੀ ਹੈ ਜੀ। ਇਹਦੇ ਵਿੱਚ ਥੱਲੇ ਉਤਰ ਕੇ ਹੀ ਜਾਣਾ ਪੈਂਦਾ, ਇੱਕ ਪਾਸੇ ਨੂੰ ਐਂਟਰੀ ਕਰਕੇ ਦੂਜੇ ਪਾਸੇ ਨੂੰ ਇਹ ਨਿਕਲਣਾ ਪੈਂਦਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਹੁਣ। ਤੇ ਆਪਾਂ ਵੀ ਇਹਦੇ ਅੰਦਰ ਜਾ ਕੇ ਭਗਤ ਨਾਮਦੇਵ ਜੀ ਦੇ ਦਰਸ਼ਨ ਕੀਤੇ ਉਹਨਾਂ ਦੀ ਤਸਵੀਰ ਦੇ। ਤੇ ਆਹ ਦੇਖ ਸਕਦੇ ਹੋ, ਐਵੇਂ ਜੀ ਇੱਥੋਂ ਵਿੱਚ ਉਤਰਨਾ ਪੈਂਦਾ ਜੀ ਇਹਦੇ ਅੰਦਰ ਵੱਲ, ਕਿਉਂਕਿ ਇਹੀ ਇੱਕ ਨਿਸ਼ਾਨੀ ਬਚੀ ਹੈ ਪੂਰੇ ਮਕਾਨ ਦੇ ਵਿੱਚ ਪੁਰਾਣੇ, ਜਿੱਥੇ ਕਿ ਉਹ ਭਗਤੀ ਕਰਿਆ ਕਰਦੇ ਸੀ। ਬਾਕੀ ਉਹਨਾਂ ਦਾ ਪਰਿਵਾਰ ਵੀ ਕਾਫੀ ਹੈ ਜੀ। ਉਹਨਾਂ ਦੇ ਜਿਵੇਂ ਭਗਤ ਨਾਮਦੇਵ ਜੀ ਚਾਰ ਪੁੱਤਰ ਹੋਏ ਸੀ, ਚਾਰ ਨੂੰਹਾਂ ਸੀ, ਭੈਣ ਸੀ ਜੀ, ਬੇਟੀ ਸੀ ਇੱਕ। ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ ਜੀ ਇੱਥੇ ਭਗਤ ਨਾਮਦੇਵ ਜੀ। ਆਹ ਦੇਖੋ, ਇੱਥੋਂ ਐਂਟਰੀ ਕਰਕੇ ਜੀ ਦੂਜੇ ਪਾਸੇ ਨੂੰ ਆਪਣਾ ਨਿਕਲਿਆ ਜਾਂਦਾ ਜੀ। ਤੇ ਆਹ ਦੇਖੋ, ਜਿਵੇਂ ਆਪਾਂ ਐਂਟਰੀ ਕਰੀ ਹੈ ਜੀ ਵਿੱਚ ਭਗਤ ਨਾਮਦੇਵ ਜੀ, ਤੇ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ ਦ੍ਰਿਸ਼। ਆਹ ਦੇਖੋ, ਭਗਤ ਨਾਮਦੇਵ ਜੀ ਦੀ ਰੱਖਿਆ ਹੋਇਆ ਜੀ ਇੱਥੇ ਤਸਵੀਰ ਆਪਣਾ, ਤੇ ਦਰਸ਼ਨ ਕਰੋ ਜੀ। ਤੇ ਬਹੁਤ ਹੀ ਪੁਰਾਣੇ ਜ਼ਮਾਨੇ ਦੀ ਇੱਟਾਂ ਨਾਲ, ਛੋਟੀਆਂ ਇੱਟਾਂ ਨਾਲ ਬਣੀ ਹੋਈ ਹੈ ਇਹ ਜਿਹੜਾ ਆਪਣਾ ਮਕਾਨ ਆ। ਤੇ ਆਹ ਦੇਖ ਸਕਦੇ ਹੋ, ਇੱਥੇ ਨੂੰ ਆਪਾਂ ਨੇ ਵਾਪਸ ਬਾਹਰ ਨਿਕਲਣਾ ਜੀ। ਤੇ ਅੰਦਰ ਸੀ ਸੀ ਟੀ ਵੀ ਕੈਮਰਾ ਵੀ ਲੱਗਿਆ ਹੋਇਆ ਜੀ, ਕੋਈ ਗਲਤ ਹਰਕਤ ਨਾ ਕਰ ਸਕੇ, ਕਿਉਂਕਿ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਜੀ। ਤੇ ਆਪਾਂ ਬਾਹਰ ਆ ਗਏ ਜੀ। ਆਹ ਦੇਖੋ, ਇੱਦਾਂ ਇੱਧਰ ਨੂੰ ਨਿਕਲਣਾ ਜੀ ਦੂਜੇ ਪਾਸੇ ਨੂੰ। ਇੱਕ ਪਾਸੇ ਨੂੰ ਐਂਟਰੀ ਹੈ ਜੀ ਔਰ ਦੂਜੇ ਪਾਸੇ ਨੂੰ ਬਾਹਰ ਆਪਾਂ ਨੇ ਜਾਣਾ। ਤੇ ਇਹੀ ਛੋਟੀ ਜਿਹੀ ਨਿਸ਼ਾਨੀ ਹੈ ਜੀ ਮਕਾਨ ਜਿੱਥੇ ਉਹ ਰਹਿੰਦੇ ਸੀ।
ਤੇ ਲਓ ਜੀ, ਹੁਣ ਆਪਾਂ ਨੇ ਚਾਲੇ ਪਾਤੇ। ਇੱਕ ਮੰਦਿਰ ਹੋਰ ਆ ਜੀ ਇੱਥੇ, ਜਿੱਥੇ ਭਗਤ ਨਾਮਦੇਵ ਜੀ ਨੇ ਉੱਥੇ ਵੀ ਕਹਿੰਦੇ ਭਗਤੀ ਕੀਤੀ ਸੀਗੀ। ਤੇ ਫਸਲਾਂ ਨੇ ਜੀ ਉੱਥੇ ਤਿਲ ਦੀ ਫਸਲ ਤੇ ਜੀਰਾ ਵਗੈਰਾ, ਗੰਨਾ ਹੋ ਗਿਆ ਮੁੱਖ ਫਸਲਾਂ, ਹਲਦੀ, ਸਾਰੀਆਂ ਫਸਲਾਂ ਲਾਉਂਦੇ ਨੇ ਜੀ। ਅੱਠ ਤੋਂ ਦਸ ਫਸਲਾਂ ਮਹਾਰਾਸ਼ਟਰ ਦੇ ਵਿੱਚ ਇਸ ਮੌਸਮ ਦੇ ਵਿੱਚ ਚੱਲ ਰਹੀਆਂ ਨੇ, ਜਿਹੜੀਆਂ ਕਿ ਅਸੀਂ ਆਪ ਦੇਖੀਆਂ ਨੇ। ਤੇ ਧਰਤੀ ਹੈਗੀ ਹੈ ਜੀ ਉਰੇ ਪਥਰੀਲੀ, ਧਰਤੀ ਦੇ ਵਿੱਚ ਬਜਰੀ ਹੈ ਜੀ। ਔਰ ਇਹ ਆਪਣਾ ਉਸ ਹਿਸਾਬ ਨਾਲ ਇਹ ਵਾਹੀ ਕਰਕੇ ਆਪਣਾ ਉਹ ਉਸ ਤਰ੍ਹਾਂ ਦੇ ਹੀ ਇਹਨਾਂ ਦੇ ਇੰਪਲੀਮੈਂਟ ਨੇ। ਤੇ ਹੁਣ ਚੱਲਾਂਗੇ ਜੀ ਆਪਾਂ ਭਗਤ ਨਾਮਦੇਵ ਜੀ ਦੇ ਜਿੱਥੇ ਭਗਤੀ ਕਰੀ ਹੈ, ਪੁਰਾਣਾ ਪੁਰਾਤਨ ਮੰਦਿਰ ਹੈ ਜੀ ਇੱਥੇ। ਉਹ ਵੀ ਹੈਗਾ ਇੱਥੋਂ ਪੱਚੀ ਕੁ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਹੁਣ ਉੱਥੇ ਆਪਾਂ ਦਰਸ਼ਨ ਕਰਾਂਗੇ ਜੀ। ਤੇ ਉਹ ਬਹੁਤ ਪੁਰਾਣਾ ਮੰਦਿਰ ਹੈ ਜੀ, ਹਿੰਦੂ ਮਹਾਭਾਰਤ ਦੇ ਟਾਈਮ 'ਚ ਪਾਂਡਵਾਂ ਦਾ ਬਣਾਇਆ ਹੋਇਆ ਮੰਦਿਰ ਹੈ ਜੀ ਸ਼ਾਇਦ ਉਹ ਕਿਹਾ ਜਾਂਦਾ ਜੀ। ਪੂਰੀ ਜਾਣਕਾਰੀ ਤਾਂ ਹੈ ਨਹੀਂ ਵੈਸੇ ਉੱਥੇ, ਚਲੋ ਜਿੰਨੀ ਕੁ ਵੀ ਸਾਨੂੰ ਮਿਲੀ, ਕਹਿੰਦੇ ਬਹੁਤ ਹੀ ਜ਼ਿਆਦਾ ਪੁਰਾਣਾ ਮੰਦਿਰ ਆ ਜੀ। ਤੇ ਭਗਤ ਨਾਮਦੇਵ ਜੀ ਉੱਥੇ ਭਗਤੀ ਕਰਨ ਬੈਠਣ ਲੱਗੇ ਸੀ। ਤੇ ਆਹ ਦੇਖੋ ਜੀ, ਇਹ ਚੱਕੀ ਹੈ ਜੀ ਭਗਤ ਨਾਮਦੇਵ ਜੀ, ਜਿੱਥੇ ਜਿਸ ਨਾਲ ਕਿ ਆਟਾ ਪੀਸਿਆ ਜਾਂਦਾ ਸੀ। ਇਸ ਤੋਂ ਆਟਾ ਪੀਸ ਕੇ ਹੀ ਇੱਥੇ ਲੰਗਰ ਵਗੈਰਾ ਚੱਲਦਾ ਸੀ ਤੇ ਸਾਰੀ ਪੂਰਤੀ ਹੁੰਦੀ ਸੀ। ਤੇ ਆਪਣਾ ਤੇ ਇੱਥੇ ਸਾਨੂੰ ਭਗਤ ਨਾਮਦੇਵ ਇਸ ਮੰਦਿਰ ਬਾਰੇ ਵੀ ਦੱਸਿਆ ਸਾਰਾ ਜੀ ਪੁਜਾਰੀ ਜੀ ਨੇ, ਸਾਰਾ ਉਹਨਾਂ ਨੇ ਆਪ ਦੱਸਿਆ ਤੇ ਇਤਿਹਾਸ ਵੀ ਲਿਖਿਆ ਹੋਇਆ ਜੀ, ਕਿਵੇਂ ਇਹ ਚੱਕੀ ਚੱਲਦੀ ਸੀ ਉਸ ਟਾਈਮ ਤੇ ਆਟਾ ਪੀਸਦੇ ਹੁੰਦੇ ਸੀ। ਤੇ ਭਗਤ ਨਾਮਦੇਵ ਜੀ ਬਹੁਤ ਉੱਚ ਕੋਟੀ ਦੇ ਸੰਤ ਹੋਏ ਨੇ ਜੀ। ਤੇ ਆਹ ਤਸਵੀਰਾਂ ਨੇ ਜੀ ਜਿਹੜੇ ਪਰਿਵਾਰਾਂ ਨੇ ਇੱਥੇ ਮੰਦਿਰ ਦੇ ਵਿੱਚ ਸਾਂਭ ਸੰਭਾਲ ਕਰਾਈ ਆ। ਤੇ ਆਹ ਪੁਜਾਰੀ ਜੀ ਨੇ ਜੀ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਨੇ ਵੀ ਕਿਵੇਂ ਭਗਤ ਨਾਮਦੇਵ ਜੀ ਨੇ ਕਿੰਨਾ ਚਿਰ ਇੱਥੇ ਭਗਤੀ ਕਰੀ ਆ। ਤੇ ਇਹਦੇ ਬੈਕ ਸਾਈਡ ਤੇ ਹੁਣ ਮੰਦਿਰ ਆ ਜੀ ਆਪਣਾ। ਇਸ ਇੱਥੇ ਤਾਂ ਭਗਤ ਨਾਮਦੇਵ ਚੱਕੀ ਹੈ ਜੀ, ਚੱਕੀ ਤੋਂ ਦੂਜੀ ਸਾਈਡ ਤੇ ਉਹ ਪੁਰਾਤਨ ਮੰਦਿਰ ਆ ਜੀ, ਤੇ ਹਿੰਦੂ ਧਰਮ ਨਾਲ ਰਿਲੇਟਡ ਆ ਉਹ ਮੰਦਿਰ। ਤੇ ਇੱਥੇ ਆ ਕੇ ਵੀ ਕੁਝ ਸਮਾਂ ਭਗਤ ਨਾਮਦੇਵ ਜੀ ਨੇ ਆਪਣੀ ਭਗਤੀ ਵਿੱਚ ਲੀਨ ਹੋਏ ਸੀ। ਪਰੰਤੂ ਇੱਥੇ ਕੁਝ ਜਿਹੜੇ ਮੌਕੇ ਦੇ ਵਿਅਕਤੀ ਸੀ, ਕੁਝ ਵਿਦਵਾਨ ਲਾ ਲਓ, ਕੁਛ ਲਾ ਲਓ, ਕਿ ਜਿਹੜਿਆਂ ਨੂੰ ਆਪਣਾ ਭਗਤ ਜੀ ਬਾਰੇ ਕੁਝ ਪਤਾ ਨਹੀਂ ਸੀ ਵੀ ਇਹ ਕੌਣ ਨੇ, ਕਿਵੇਂ ਆ ਇਹ। ਤੇ ਉਹਨਾਂ ਨੇ ਇੱਥੇ ਆ ਮੰਦਿਰ ਆ ਦੇਖੋ, ਇਸ ਮੰਦਿਰ ਦੇ ਵਿੱਚ ਆ ਕੇ ਬੈਠੇ ਸੀ ਭਗਤ ਨਾਮਦੇਵ ਜੀ ਭਗਤੀ ਕਰਨ, ਪਰੰਤੂ ਉਹਨਾਂ ਨੇ ਕਿਹਾ ਵੀ ਤੂੰ ਬਾਹਰ ਚੱਲ, ਤੇਰਾ ਇੱਥੇ ਕੋਈ ਕੰਮ ਨਹੀਂ। ਤਾਂ ਭਗਤ ਨਾਮਦੇਵ ਜੀ ਮੰਦਿਰ ਦੀ ਬੈਕ ਸਾਈਡ ਜਾ ਕੇ ਬੈਠੇ ਸੀ, ਪਰੰਤੂ ਪਰਮਾਤਮਾ ਨੇ ਇਹੋ ਜਿਹੀ ਕਲਾ ਵਰਤਾਈ ਕਿ ਜਿਸ ਪਾਸੇ ਬੈਕ ਸਾਈਡ ਭਗਤ ਜੀ ਬੈਠੇ ਸੀ, ਉਹ ਇਹ ਸਾਰਾ ਮੰਦਿਰ ਹੀ, ਮੰਦਿਰ ਦਾ ਮੂੰਹ ਹੀ ਭਗਤ ਜੀ ਵੱਲ ਹੋ ਗਿਆ ਜੀ।
ਵੀ ਇੰਨੀ ਸ਼ਕਤੀ ਵਾਲੇ ਸੰਤ ਸੀ ਜੀ ਭਗਤ ਨਾਮਦੇਵ ਜੀ, ਕੋਈ ਛੋਟੀ ਮੋਟੀ ਸੰਤ ਨਹੀਂ ਸੀ ਜੀ ਉਹ। ਆਹ ਮੰਦਰ ਸਾਰਾ ਹੀ ਦੂਜੇ ਪਾਸੇ ਨੂੰ ਘੁੰਮ ਗਿਆ ਸੀ, ਕਹਿੰਦੇ ਪੱਛਮ ਤੋਂ ਪੂਰਬ ਵੱਲ ਨੂੰ ਗੇੜਾ ਖਾ ਗਿਆ ਸੀ ਜਿਹੜਾ ਇਹਦਾ ਮੇਨ ਗੇਟ। ਅਤੇ ਉਸ ਤੋਂ ਬਾਅਦ ਉੱਥੇ ਵਸਿੰਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਕੋਈ ਕਰਾਮਾਤੀ ਸੰਤ ਨੇ ਬਹੁਤ ਜ਼ਿਆਦਾ। ਫਿਰ ਭਗਤ ਨਾਮਦੇਵ ਜੀ ਨੂੰ ਉੱਥੇ ਸਾਰੇ ਹੀ ਮਿਲਦੇ, ਦਰਸ਼ਨ ਕਰਦੇ ਅਤੇ ਇੱਥੇ ਵੀ ਬਹੁਤ ਸਾਲ ਤਪੱਸਿਆ ਕੀਤੀ ਹੈ ਜੀ ਭਗਤ ਨਾਮਦੇਵ ਜੀ ਨੇ। ਅਤੇ ਮੰਦਰ ਦੇ ਅੰਦਰ ਜੀ ਐਂਟਰੀ ਮਨ੍ਹਾ ਸੀ ਜੀ ਵੀਡੀਓ ਬਣਾਉਣ ਦੀ, ਇੱਥੇ ਗੇਟ ਤੋਂ ਹੀ ਆਪਾਂ ਬੰਦ ਕਰਾਤੀ ਸੀ ਵੀਡੀਓ ਦੀ, ਕਿਉਂਕਿ ਆਪਣੇ ਆਪਣੇ ਰੂਲ ਨੇ ਹਰ ਇੱਕ ਧਾਰਮਿਕ ਸਥਾਨ ਦੇ, ਚਲੋ ਆਪਾਂ ਨੂੰ ਵੀ ਮੰਨਣੇ ਚਾਹੀਦੇ ਨੇ। ਅਤੇ ਇਸ ਤੋਂ ਬਾਅਦ ਜੀ ਆਪਾਂ ਨੇ ਸ਼ਾਮ ਦਾ ਵੇਲਾ ਹੋ ਗਿਆ, ਰਾਤ ਦੇ ਸਾਢੇ ਸੱਤ ਵਜੇ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚ ਚੁੱਕੇ ਸੀ ਜੀ। ਅਤੇ ਬਾਕੀ ਅਸੀਂ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਹੋਰ ਦੱਸਾਂਗੇ ਅਗਲੇ ਪੜਾਅ ਬਾਰੇ।